ਪਹੁੰਚੇ ਹਾਂ ਕਿ ਅਸੀਂ ਗੁਰੂ ਸਾਹਿਬ ਬਦਰਗਰ ਸਾਹਿਬ ਦੇ ਅੱਗੇ ਜੀ ਆਇਆਂ ਨੂੰ ਲੋਕਾਂ ਨੂੰ ਅੱਜ ਇਸ ਮਹਾਨ ਪਵਿੱਤਰ ਸਥਾਨ ਇਤਿਹਾਸਕ ਗੁਰਦੁਆਰਾ ਪਾਸ਼ਾਏ ਨੌਵੀਂ ਅ ਸ੍ਰੀ ਬਦਰਗਰ ਸਾਹਿਬ ਤੇ ਪਹੁੰਚੇ ਹਾਂ ਸੇਵਾ ਕਰ ਲਈ ਜੋ ਜਹਜਾ ਸ੍ਰੀ ਅਕਾਲਤਾ ਸਾਹਿਬ ਨੇ ਪੰਜ ਸਿੰਘ ਸਹਿਬਾਨਾਂ ਨੇ ਸੇਵਾ ਲਾਈ ਹੈ ਸਾਨੂੰ ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਲੰਗਰ ਦੇ ਬਰਤਨ ਲੰਗਰ ਦੀ ਸੇਵਾ ਕਰਨ ਦੀ ਜੋੜੇ ਸਾਥ ਕਰਨ ਦੀ ਉਹ ਸੰਗਤ ਦੇ ਰੂਪ ਦੇ ਵਿਚਾਰ ਕੇ ਸੇਵਾ ਕਰ ਰਹੇ। ਪਰ ਮੈਂ ਸਮਝਦਾ ਕਿ ਸੇਵਾ ਸਿਮਰਨ ਜਿਹੜਾ ਹੈ ਸਾਡੀ ਗੁਰੂ ਨਾਨਕ ਦੇਵ ਸਾਹਿਬ ਦੀ ਮਹਾਨ ਫਲਸਫੇ ਦਾ ਆਧਾਰ ਆ। ਇਹ ਸੇਵਾ ਕਰਕੇ ਸਾਡੇ ਮਨ ਨੂੰ ਜਿਹੜੀਆਂ ਜ਼ਿੰਦਗੀ 'ਚ ਕ੍ਰਿਤਕੀਆਂ ਹੋਈਆਂ, ਗਲਤੀਆਂ ਹੋਈਆਂ, ਉਹਨਾਂ ਦੀ ਸੁਧੇਖ ਕਰਨ ਦਾ ਵੀ ਮੌਕਾ ਮਿਲਦਾ ਤੇ ਮਨ ਨੂੰ ਤਸੱਲੀ ਵੀ ਹੁੰਦੀ ਆ। ਸੋ ਅਸੀਂ ਆਸ ਕਰਦੇ ਆ ਕਿ ਜੋ ਵੀ ਜ਼ਿੰਦਗੀ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਨੂੰ ਦਰੁਸਤ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਸੇਵਾ ਲੋਕਾਂ ਦੀ ਸਮਾਧਨ ਪੰਥ ਦੀ ਕਰ ਸਕੀਏ ਇਹ ਗੁਰੂ ਅੱਗੇ ਅਰਦਾਸ ਕਰਕੇ ਜਾਣਾ ਜੀ ਅਸਰ ਜਿਹੜਾ ਸੁਵੀਡ ਸਿੰਘ ਕਰੇ ਚਾਹ ਬੜੀ ਹੋ ਅਰਿਆਸੀ ਦੁਆਰਾ ਫਿਰ ਉਹ ਆਪਣੀ ਉਹਦੇ ਵਿੱਚ ਚੰਟ ਦੇ ਵਿੱਚ ਆਊਗਾ ਦੁਆਰਾ ਦੇਖੋ ਕੁਦਰਤੀ ਤੌਰ ਤੇ ਜਿਹੜੇ ਜਹਜਾਦ ਸਰਵਨਾ ਦੇ ਫਰਮਾਨ ਨੇ ਉਹਨਾਂ ਨੂੰ ਇਮਾਨਦਾਰੀ ਨਾਲ ਲਾਗੂ ਕਰਕੇ ਸਾਡੀ ਜਿਹੜੀ ਲੀਡਰਸ਼ਿਪ ਆ ਪਿੱਛੇ ਹੋਈਆਂ ਗਲਤੀਆਂ ਨੂੰ ਦੁਸਤ ਕਰਨ ਕਰਕੇ ਠੀਕ ਰਾਹ ਤੇ ਤਰਨਦੀਪ ਪ੍ਰੇਰਣਾ ਲੈ ਕੇ ਜਾਏਗੀ ਗੁਰੂ ਦੀ ਸੰਗਤ ਦੇ ਸਾਹਮਣੇ ਗੁਰੂ ਦੀ ਸੰਗਤ ਦੇ ਵਿੱਚ ਸੇਵਾ ਕਰਕੇ ਔਰ ਮੈਂ ਸਮਝਦਾ ਕਿ ਜੋ ਵੀ ਪਿੱਛੇ ਗਲਤੀਆਂ ਖਤਾਈਆਂ ਹੋਈਆਂ ਉਹਨਾਂ ਨੂੰ ਦੁਰਸਤ ਕਰਨ ਦੇ ਰਾਹ ਤੇ ਪੈਗੀ ਔਰ ਸਾਨੂੰ ਇਹ ਵੀ ਆਸਾ ਕਿ ਜਿਹੜੀ ਇਹ ਫੈਸਲੇ ਹੋਏ ਨੇ ਇਹ ਸ਼ਰੋਮਣੀ ਅਕਾਲੀ ਦਲ ਦੀ ਜਿਹੜੀ ਖਿੰਡੀ ਹੋਈ ਸ਼ਕਤੀ ਆ ਵਿਖਰੀ ਹੋਈ ਸ਼ਕਤੀ ਆ ਮਤਲਬ ਉਹਨੂੰ ਜੋੜਨ ਦੇ ਵਿੱਚ ਸਹਾਈ ਹੋਣਗੇ ਔਰ ਅੱਜ ਸਾਡੀ ਦੀਵਾਨੀ ਜਿਹੜਾਂ ਚ ਰਹੀ ਆ ਕਿਸਾਨੀ ਖੇਤਾਂ ਚ ਰਹੀ ਆ ਪੰਜਾਬ ਨਸ਼ਿਆਂ ਦੇ ਸਮੁੰਦਰ ਚ ਡੁੱਬਿਆ ਪਿਆ ਆਰਥਿਕ ਮਦਹਾਲੀ ਦੇ ਦੌਰ ਨੂੰ ਦੌਰ ਦੇ ਵਿੱਚੋਂ ਸੁਭਾ ਲੰਘ ਰਿਹਾ ਐਸੇ ਹਾਲਾਤਾਂ ਵਿੱਚ ਪੰਜਾਬ ਨੂੰ ਬਚਾਉਣ ਵਾਲਾ ਪੰਜਾਬ ਦਾ ਵਾਲੀਵਾਰ ਕੋਈ ਨਜ਼ਰ ਨਹੀਂ ਆ ਰਿਹਾ ਕੇਵਲ ਤੇ ਕੇਵਲ ਆਸਾਮ ਮਿੱਦਾ ਖੇਤਰੀ ਪਾਰਟੀ ਸ਼ਰਮਣੀ ਅਕਾਲੀ ਦਲ ਤੋਂ ਸੀ ਹੈ ਤੇ ਜਿਹੜੀਆਂ ਕਿਸੇ ਨਾ ਸਮੇਂ ਵਿੱਚ ਹੋਈਆਂ ਗਲਤੀਆਂ ਕਾਰਨ ਜਿੱਤੇ ਰੁਕਾਵਟ ਪਈ ਮੈਂ ਸਮਝਦਾ ਕਿ ਇਹਨਾਂ ਫੈਸਲਿਆਂ ਤੋਂ ਬਾਅਦ ਉਹਨਾਂ ਨੂੰ ਦੁਰਸਤ ਕਰਕੇ ਅਸੀਂ ਛੜੀ-ਫੁੜੀ ਸ਼ਕਤੀ ਨੂੰ ਲਾਗੂ ਕਰਾਂਗੇ ਔਰ ਸਮੁੱਚੀ ਪੱਥਕਤੀ ਰਾਨ ਨੂੰ ਇੱਕ ਥਾਂ ਤੇ ਇਕੱਠਾ ਹੋਣ ਲਈ ਜਿਹੜਾ ਵੀ ਪ੍ਰਬੰਧ ਹੋਏਗਾ ਉਹਦੇ ਲਈ ਯਤਨ ਕਰਾਂਗੇ ਧੰਨਵਾਦ